ਮੈਂ ਤੁਹਾਡੇ ਐਂਕਰ ਨੂੰ ਪੁੱਛਿਆ ਸੀ ਸਭ ਤੋਂ ਵੱਡਾ ਝੂਠ ਕੀ ਹੈ, ਇਹਨੇ ਕਿਹਾ ਸੀ ਪਤਾ ਨਹੀਂ ਕੋਈ ਕਵੇ, ਮੈਂ ਕਿਹਾ ਦੋ ਮਿੰਟ ਚ ਆਇਆ। ਤੁਹਾਡੇ ਕੋਲ ਮੈਂ ਤੁਹਾਡੇ ਕੋਲ ਇੱਕ ਮੈਂ ਗੱਲ ਪੁੱਛਣੀ ਹੈ, ਸਭ ਤੋਂ ਦੁਨੀਆ 'ਤੇ ਔਖੀ ਗੱਲ ਕਿਹੜੀ ਹੈ?
ਸਭ ਤੋਂ ਔਖੀ ਮੁਹੱਬਤ ਹੈ ਜੀ।
ਨਹੀਂ ਜੀ, ਮੈਨੂੰ ਇਹ ਨਹੀਂ ਪਤਾ, ਮੈਂ ਤੁਹਾਡੇ ਕੋਲ ਸਵਾਲ ਕੀਤਾ, ਇਹਨੇ ਖੜੇ ਸਾਰੇ ਹੀ। ਮੈਂ ਇਹਨੂੰ ਪੁੱਛਿਆ ਸੀ ਸਭ ਤੋਂ ਝੂਠ ਕਿਹੜਾ ਹੈ, ਵੀ ਦੋ ਮਿੰਟ ਦੋ ਮਿੰਟ ਚ ਆਇਆ, ਜਿਹਨੂੰ ਮਰਜ਼ੀ ਪੁੱਛ ਲਓ। ਤੁਹਾਨੂੰ ਮੈਂ ਪੁੱਛਦਾ ਕਿ ਸਭ ਤੋਂ ਔਖੀ ਦੁਨੀਆ ਤੇ ਗੱਲ ਕਿਹੜੀ?
ਔਖੀ ਗੱਲ ਮੁਹੱਬਤ ਹੈ ਜੀ।
ਨਹੀਂ ਜੀ, ਦੱਸੋ।
ਤੁਸੀਂ ਬਾਬੇ ਹੋ ਮਹਾਰਾਜ, ਤੁਸੀਂ
ਨਹੀਂ ਨਹੀਂ, ਬਾਬੇ ਨਹੀਂ, ਇੱਕ ਦੇਖੋ ਮੈਂ ਬੇਨਤੀ ਕਰਦਾ, ਸਭ ਤੋਂ ਔਖਾ ਕੰਮ ਹੈ ਦੁਨੀਆ ਤੇ ਇੰਤਜ਼ਾਰ ਕਰਨਾ ਕਿਸੇ।
ਕਿਆ ਬਾਤ ਹੈ ਜੀ, ਤਾੜੀਆਂ ਲਾ ਦਿਓ ਬਾਬੇ ਦੇ ਨਾਲ।
ਮੈਂ ਅੱਠ ਵੱਜ ਕੇ ਚਾਲੀ ਮਿੰਟ ਤੇ ਤੇਰਾ ਇੰਤਜ਼ਾਰ ਕਰ ਰਿਹਾ ਸੀ, ਮੈਂ ਸੜਕਾਂ ਤੇ ਕੰਨ ਲਾ ਲਾ ਕੇ ਦੇਖਦਾ ਕਦੋਂ Happy Raikoti ਆਵੇ।
ਅਸੀਂ ਉਦੋਂ ਪੁਰੀ ਸਾਹਿਬ ਕੇ ਘਰੇ ਬੈਠੇ ਸੀ। ਬਿਲਕੁਲ ਠੀਕ ਹੈ ਜੀ। ਅਸਲ 'ਚ ਪਹਿਲਾਂ ਮੈਂ ਵੀਹ ਪੱਚੀ ਮਿੰਟ ਇੰਤਜ਼ਾਰ ਕਰੀ ਗਿਆ ਪਿੱਛੇ ਖੜਾ, ਫਿਰ ਮੈਂ ਪੁਰੀ ਸਾਹਿਬ ਕੇ ਘਰੇ ਚਲੇ ਗਿਆ।
ਗੱਲ ਇਦਾਂ ਹੈ, ਇਹ ਸਾਡੇ ਬਜ਼ੁਰਗਾਂ ਲਈ ਪਹਿਲਾਂ ਤਾਂ ਤਾੜੀ ਵਜਾਓ ਜ਼ੋਰਦਾਰ ਅਰੋੜਾ ਸਾਹਿਬ ਦੇ ਲਈ, ਕਿਉਂਕਿ ਇਹ ਵੀ ਇਸ਼ਕ ਰੱਖਦੇ ਹੈ। ਔਰ ਇੱਕ ਗੱਲ ਮੈਨੂੰ ਯਾਦ ਆਈ ਕਿ ਭਾਵੇਂ ਹੋ ਜਾਏ ਦਾੜ੍ਹੀ ਚਿੱਟੀ, ਭਾਵੇਂ ਹੋ ਜਾਏ ਕੁੱਬਾ। ਅਰੋੜਾ ਸਾਹਿਬ, ਜਿਹੜੇ ਇਸ਼ਕ ਕਰਨ ਵਾਲੇ ਤੁਹਾਡੇ ਵਰਗੇ, ਭਾਵੇਂ ਹੋ ਜਾਏ ਦਾੜ੍ਹੀ ਚਿੱਟੀ, ਭਾਵੇਂ ਹੋ ਜਾਏ ਕੁੱਬਾ, ਬੇਸਮਝਾ ਤੈਨੂੰ ਕੀ ਸਮਝਾਵਾਂ, ਕਦੇ ਇਸ਼ਕ ਨਹੀਂ ਹੁੰਦਾ ਬੁੱਢਾ। ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ 'ਚ ਕੀ ਰੱਖਿਆ। ਇਹ ਉਹੀ ਇਸ਼ਕ ਹੈ।
ਕਿਹੜਾ ਇਸ਼ਕ ਹੈ? ਸੈਡ ਗਾਣੇ ਦੀ ਬਾਬਾ ਜੀ ਫਰਮਾਇਸ਼ ਸੈਡ ਗਾਣੇ ਦੀ ਆਈ ਜਾਂਦੀ ਸਾਰੀ। ਸੁਣਾਉਂਦਾ ਸੈਡ ਗਾਣੇ ਸੁਣਾਉਂਦਾ ਬਾਬਾ ਜੀ, ਸੈਡ ਗਾਣੇ ਕਹੀ ਜਾਂਦੇ ਸਾਰੇ। ਸੁਣਾਉਣਾ ਇਹ ਵੀ ਤੁਹਾਡੇ ਵਾਲਾ ਵੀ ਸੁਣਾਉ। ਇੱਕ ਨਾ ਨਵਾਂ ਕੋਡ ਹੀ ਰੱਖਿਓ।
ਬਾਬਾ ਜੀ ਦੀ ਫਰਮਾਇਸ਼ ਆਈ ਇੱਕ ਸਾਈਂ ਜੀ ਲਈ। ਮੈਂ ਬਾਬਾ ਜੀ ਹੁਣ ਜਦੋਂ ਵੀ ਕੋਈ ਰੋਮਾਂਟਿਕ ਗੀਤ ਲਿਖਦਾ ਨਾ, ਕਦੇ ਵੀ ਲਿਖਦਾ, ਪਿਆਰ ਦੀ ਗੱਲ ਲਿਖਦਾ, ਮੈਂ ਦਾਤਾ ਜੀ ਨੂੰ ਯਾਦ ਕਰਕੇ ਲਿਖਦਾ। ਉਹ ਕੁਦਰਤੀ ਮਹਾਰਾਜ ਲਿਖਾਉਂਦਾ ਹੀ ਉਵੇਂ ਆ। ਇੱਕ ਨਵਾਂ ਗੀਤ ਹਲੇ ਰਿਕਾਰਡ ਰਿਕਾਰਡ ਕਰ ਲਿਆ, ਮਤਲਬ ਰਿਲੀਜ਼ ਨਹੀਂ ਕੀਤਾ ਜੀ ਹਲੇ। ਮਿਊਜ਼ੀਸ਼ੀਅਨਾਂ ਨਾਲ ਤਿਆਰੀ ਨਹੀਂ, ਮੈਂ ਉਹਦਾ ਕਾਰਡਸ ਤੇ ਸੁਣਾਉਣਾ ਤੁਹਾਨੂੰ। ਤੁਸੀਂ ਆਪਣੇ ਆਪਣੇ ਇਸ਼ਕ ਨੂੰ ਯਾਦ ਕਰ ਲਓ, ਤੁਹਾਨੂੰ ਚੰਗਾ ਲੱਗੂਗਾ ਯਾਰ। ਹਾਂ ਹਾਂ, ਜਾਣੀ ਸਮਾਂ ਤਾਂ ਚਲੇਂਦਾ ਹੁੰਦਾ ਆਪਣੀ ਹੀ ਚਾਲ, ਪਰ ਕਿਹੜਾ ਝੱਲਾ ਰੱਖੇ ਉਦੋਂ ਸਮੇਂ ਦਾ ਖਿਆਲ। ਉਦੋਂ ਸਿਖਰਾਂ ਤੇ ਹੁੰਦਾ ਸੱਚੇ ਪਿਆਰ ਦਾ ਜਨੂੰਨ, ਜਦੋਂ ਸੱਜਣਾ ਦੀ।